ਗੱਲ ਕਰਦੇ ਹਾਂ ਜੀ ਇਹਨਾਂ ਦੀ, ਜੋ ਆਹ ਮੌਜੀ ਕਬੂਤਰੀ ਆ, ਫੁੱਲ ਮੌਜ ਆ ਜੀ ਪੈਰਾਂ ਦੇ ਉੱਤੇ ਤੇ ਪੂਛ ਦੇ ਵਿੱਚ, ਪਿੱਛੇ ਕਾਲੇ ਖੰਭ ਹੈ, ਅੱਖਾਂ ਚਿੱਟੀਆਂ। ਹਾਂਜੀ ਬਾਈ ਜੀ, ਦੱਸੋ ਇਹਦੇ ਬਾਰੇ।
ਇਹ ਆਪਣੇ ਬਾਬਾ ਜੀ ਨਿਹੰਗ ਵਾਲੀ ਨਸਲ ਹੈ ਜੀ।
ਠੀਕ ਹੈ ਜੀ।
ਹਾਂਜੀ।
ਬਾਬਾ ਜੀ ਨਿਹੰਗ ਘਰਾਂਗਣੇ ਵਾਲੀ ਜਿਹੜੀ ਇਹ ਨਸਲ ਹੈ।
ਹਾਂਜੀ ਹਾਂਜੀ।
ਜੀ।
ਇਹ ਬਾਜੀ ਵੀ ਜਿੱਤੀ ਹੈ ਜੀ।
ਇਹ ਬਾਜੀ ਜਿੱਤੀ ਕਿਹੜੇ ਪਿੰਡ ਜੀ?
ਇਹ ਮੱਲੇ ਛੱਡੀ ਸੀਗੀ, ਉੱਥੇ ਜਿੱਤੀ ਜੀ।
ਮੱਲੇ ਬਾਜੀ ਜਿੱਤੀ ਹੋਈ ਹੈ ਕਬੂਤਰ।
70 75 ਕਬੂਤਰ ਸੀ।
ਜੀ। ਕਿਹੜੇ ਸੰਨ ਦੀ ਗੱਲ ਹੈ ਜੀ?
ਹੋ ਗਈ 10 ਸਾਲ।
10 ਸਾਲ ਪਹਿਲਾਂ।
ਹਾਂਜੀ ਜੀ। ਇਹ ਵੱਡੀਆਂ ਹੀ ਆ ਜੀ ਸਾਰੀਆਂ, ਕੋਈ 2 ਸਾਲਾਂ ਦੀ, ਕੋਈ 4 ਦੀ, ਕੋਈ 10 ਦੀਆਂ ਜੀ।
ਜੀ। ਲਓ ਜੀ, ਆ ਇਹਨਾਂ ਦੀ ਬਾਬਾ ਜੀ ਜੋ ਨਿਹੰਗ ਹੈ ਘਰਾਂਗਣੇ ਵਾਲੇ, ਉਹਨਾਂ ਦੀ ਨਸਲ ਹੈ ਜੀ ਕਬੂਤਰੀ। ਆਹ ਦੇਖੋ ਜੀ। ਕਰਦੇ ਹਾਂ ਜੀ ਦੂਜੀ ਕਬੂਤਰੀ ਜਿਹੜੀ ਬਾਈ ਜੀ ਨੇ ਆਪਾਂ ਨੂੰ ਹੱਥ ਦੇ ਵਿੱਚ ਫੜਾਈ ਹੈ, ਇਹ ਖੱਟੀਆਂ ਅੱਖਾਂ ਦੀ ਲਾਲ ਸਰੀ। ਇਹ ਰਾਜਨ ਵਾਲਿਆਂ ਚੋਂ ਹੈ ਜੀ?
ਹਾਂਜੀ, ਰਾਜਨ।
ਇਹ ਰਾਜਨ ਵਾਲਿਆਂ ਚੋਂ। ਇਹ ਕਿੱਥੇ ਬਾਜੀ ਛੱਡੀ ਸੀ?
ਇਹ ਬਾਜੀ ਤਾਂ ਜੀ ਐਤਕੀ ਤਾਂ ਛੱਡੀ ਨਹੀਂ, ਐਤਕੀ ਪੱਠੇ ਰੋਕ ਲਈ ਸੀ।
ਜੀ।
ਘਰੇ ਰੱਖ ਲਈ ਸੀ।
ਘਰੇ ਰੱਖ ਲਈ ਇਹ।
ਥੋੜੇ ਘਟ ਗਏ, ਫਿਰ ਮੈਂ ਵਧਾ ਲਈ।
ਠੀਕ ਹੈ ਜੀ, ਲਾਲ ਸਰੇ ਘਟ ਗਏ ਸੀ ਥੋੜੇ।
ਹਾਂਜੀ, ਹੁਣ ਵਧਾ ਲਈ।
ਲਓ ਜੀ, ਆਹ ਰਾਜਨ ਵਾਲੇ ਪਿਓਰ ਕਬੂਤਰ ਹੈ। ਆਪਣੇ ਕੋਲੇ ਹੋਰ?
ਇਹਦੇ ਨਾਲ ਦੇ 20 ਹੋਣਗੇ ਜੀ।
ਲਾਲ ਸਰੇ।
ਇਹਦਾ ਮਾਂ ਪਿਓ, ਇਹਦਾ ਤਾਇਆ ਜੀ, ਚਾਚਾ ਸਾਰੇ ਹੈਗੇ ਜੀ।
ਮਾਂ ਪਿਓ, ਤਾਇਆ, ਚਾਚਾ ਸਾਰੇ ਬੈਠੇ ਆ ਆਪਣੇ।
ਹਾਂਜੀ, ਇਹ ਐ ਨਾ ਜੀ, ਕਿਤੇ ਕੱਢ ਦਿੰਦੇ ਲਾਲ ਸਿਰੇ, ਕਿਤੇ ਨਹੀਂ ਕੱਢਦੇ।
ਜੀ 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 ਜੀ। ਲਓ ਜੀ, ਆ ਜਿਹੜਾ ਇਹ ਕਬੂਤਰ ਤੁਸੀਂ ਮੈਨੂੰ ਫੜਾਇਆ ਜੀ ਖੱਟੀਆਂ ਅੱਖਾਂ ਦਾ, ਇਹ ਕਬੂਤਰੀ ਹੈ ਜੀ?
ਸਾਰੀਆਂ ਕਬੂਤਰੀਆਂ।
ਅੱਛਾ, ਇਹ ਕਬੂਤਰੀਆਂ ਜੀ। ਇਹ ਕਬੂਤਰੀ ਕਿਹੜਿਆਂ ਚੋਂ ਹੈ ਜੀ? ਇਹ ਵੀ ਰਾਜਨ ਵਾਲਿਆਂ ਚੋਂ ਜੀ? ਇਹ ਵੀ ਬਾਜੀ ਛੱਡੀ ਹੈ ਜਾਂ ਵੈਸੇ?
ਹਾਂਜੀ, ਇਹ ਗਿੱਦੜੀ ਜਿੱਤੀ ਹੈ ਜੀ।
ਗਿੱਦੜੀ।
ਹਾਂਜੀ, ਆਪਣੀ ਇੱਕ ਇਹ ਰਹਿ ਗਈ ਸੀ, ਇੱਕ ਬਾਈ ਵਿੱਕੀ ਦਾ ਜੀ।
ਜੀ।
ਤੇ ਇੱਕ ਹੋਰ ਸੀ ਕੋਈ, ਤਿੰਨ ਨੇ ਟਾਈਮ ਕਰਤਾ ਸੀਗਾ ਜੀ।
ਜੀ। ਲਓ ਜੀ, ਆ ਗਿੱਦੜੀ ਕਬੂਤਰੀ ਬਾਈ ਜੀ ਦੀ ਜਿੱਤੀ ਹੈ, ਇਹਨਾਂ ਨੇ ਕਰਤਾ ਸੀ ਟਾਈਮ। ਥੋੜੇ ਜਿਹੇ ਪੱਲੇ ਵੀ ਖੋਲ ਕੇ ਵਿਖਾ ਦਿੰਦੇ ਆ ਜੀ। ਇਹ ਤਿੱਖੇ ਖੰਭਾਂ ਦੀ ਹੈ ਜੀ ਥੋੜੀ ਜਿਹੀ, ਕਈ ਕਬੂਤਰ ਆ ਜਾਂਦੇ ਆ ਵਿੱਚੋਂ। ਜੀ ਬਾਈ ਬਾਲੀ ਚਾਨਣਾ ਪਾ ਰਿਹਾ ਸੀ ਅੱਗੋਂ ਪਿੱਛੇ ਜੇ ਬੋਲ ਕੇ। ਹਾਂਜੀ ਬਾਈ ਜੀ ਬਾਲੀ, ਦੱਸਿਓ ਮਾੜਾ ਜਿਹਾ।
ਇਹ ਬਾਈ ਜਿਹੜੀ ਕਬੂਤਰੀ ਪੱਲੇ ਵਾਲੀ ਸੀਗੀ ਜੰਡਾਂ ਵਾਲੇ ਗੁੰਮ ਗਈ ਸੀ ਰਾਜਨ ਦੀ।
ਜੀ। ਜੀ।
ਛੇ ਸੱਤ ਬਾਜ਼ੀਆਂ ਛੁੱਟੀ ਸੀਗੀ ਜੀ।
ਜੀ।
ਉਹ ਇਹਨਾਂ ਨੇ ਬਲਵੀਰ ਨੇ ਤੇ ਚੱਠੇ ਨੇ ਬਾਈ ਬੱਚੇ ਕਢਾਉਣ ਨੂੰ ਲੈ ਲਈ ਸੀ, ਸ਼ਾਹ ਅੱਖੇ ਨਾਲ ਲਾਈ ਸੀ ਇਹਨਾਂ ਨੇ।
ਜੀ।
ਇਹ ਹਾਂ, ਇਹ ਉਹ ਕਬੂਤਰੀ ਦੀ ਹੈ ਜੀ, ਹਾਂ, ਉਹਦੀ ਧੀ ਦੀ ਹੈ ਇਹ।
ਠੀਕ ਹੈ।
ਜਿਹੜੀ ਪੱਲੇ ਵਾਲੀ ਕਬੂਤਰੀ ਸੀ, ਪੱਲੇ ਵਾਲੀ ਦੀ ਧੀ ਦੀ ਹੈ।
ਠੀਕ ਹੈ।
ਹਾਂ, ਬਹੁਤ ਮਸ਼ਹੂਰ ਹੋਈ ਆ ਰਾਜਨ ਦੀ ਪੱਲੇ ਵਾਲੀ ਕਬੂਤਰੀ, ਜੰਡਾਂ ਵਾਲੇ ਅੱਜ ਵੀ ਮੌਜੂਦ ਹੈ।
ਠੀਕ ਹੈ ਜੀ।
ਸੱਤ ਬਾਜ਼ੀਆਂ ਜਿੱਤੀ ਸੀ ਜੀ।
ਠੀਕ ਹੈ।
ਤੇ ਲੁਧਿਆਣੇ ਜ਼ਿਲ੍ਹੇ 'ਚ ਰੂਮੀ ਵੀ ਉੱਡੀ ਸੀ ਉਹ ਕਬੂਤਰੀ। ਉਹ ਜੰਡਾਂ ਵਾਲੇ ਮੁੰਡਾ ਤੇਜ ਆ ਜੀ, ਉਹਦੇ ਕੋਲੇ ਅੱਜ ਵੀ ਕਬੂਤਰੀ ਮੌਜੂਦ ਆ, ਕਾਣੀ ਆ, ਉਹਨਾਂ ਕਬੂਤਰਾਂ ਦੀ ਹੈ ਜੀ।
ਇੱਕ ਚੀਜ਼ ਹੈ ਜੀ, ਮੈਂ ਵੇਖਿਆ ਕਿ ਬਾਈ ਦੇ ਖੁੱਡੇ ਦੇ ਵਿੱਚ ਜਿੰਨੇ ਕਬੂਤਰ ਹੈ, ਬਾਈ ਨੂੰ ਮੈਨੂੰ ਲੱਗਦਾ 90% ਤੇ ਬਾਈ ਬਾਲੀ ਨੂੰ 100% ਉਹਨਾਂ ਦੀ ਹਿਸਟਰੀ ਬਾਰੇ ਪਤਾ।
ਇਹ ਫਿਰ ਨਾਲ ਰਹਿੰਦੇ ਆ ਜੀ, ਆਉਂਦੇ ਜਾਂਦੇ ਰਹਿੰਦੇ ਆ।
ਰਹਿੰਦੇ ਆਉਂਦੇ
ਇਹਦੇ ਸਾਹਮਣੇ ਜਿੱਤੇ ਜੀ ਆਪਾਂ ਬਾਜ਼ੀਆਂ।
ਠੀਕ ਹੈ ਜੀ।
ਬਾਜ਼ੀਆਂ ਬਹੁਤ ਜਿੱਤੇ ਸਾਡੇ ਜੀ।
ਆ ਵੀ ਦਿਖਾਉਂਦੇ ਆ ਜੀ ਤੁਹਾਨੂੰ ਥੋੜੇ ਜਿਹੇ ਪੱਲੇ ਖੋਲ ਕੇ, ਇਹਦੇ ਅੰਦਰਲਾ ਪਾਸਾ ਵੀ ਵਿਖਾਉਂਦੇ ਆ ਜੀ। ਲਓ ਜੀ, ਇਹਦੀ ਵੀ ਪੱਲੇ ਵਾਲੀ ਦੀ ਪੱਠੀ ਜਿਹੜੀ ਸੀਗੀ ਇਹ। ਅਗਲੀ ਕਬੂਤਰੀ ਦੇਖ ਆ, ਇਹਨਾਂ ਦੀ ਅਗਲੀ ਜਿਹੜੀ ਖੱਟੀਆਂ ਅੱਖਾਂ ਵਾਲੀ ਪੱਲੇ ਵਾਲੀ ਕਬੂਤਰੀ, ਉਹਦੀ ਪੱਠੀ ਆ ਜੀ। ਖੰਭ ਵੀ ਕਲਫ ਹੈ ਤਾਂ ਕਲਫ ਹੈ। ਇਹ ਹੈ ਜੀ ਟੀਰੀ। ਲਓ ਜੀ, ਇਹਦੀ ਕੀ ਹਿਸਟਰੀ ਹੈ ਜੀ?
ਇਹ ਜੀ ਆਪਣੇ ਰਾਜੂ ਨੇ ਪਹਿਲੀ ਵਾਰ ਕਲੱਬ ਬਣਾਇਆ ਸੀ, ਮਸ਼ੀਨਾਂ ਰੱਖੀਆਂ ਸੀ।
ਰਾਜੂ ਬਠਿੰਡਾ।
ਹਾਂਜੀ।
ਜੀ।
ਚਾਰ ਮਸ਼ੀਨਾਂ ਰੱਖੀਆਂ, ਚਾਰ ਹੀ ਬਾਜ਼ੀਆਂ ਕਰਾਈਆਂ ਸੀ।
ਜੀ।
ਛੇਵੇਂ ਛੱਡੀ ਸੀਗੀ ਜੀ ਆਪਾਂ ਇਹ।
ਜੀ।
ਮੋਰ ਦਾ ਰਹਿ ਗਿਆ ਸੀ ਜੀ, ਭੋਲੀ ਰਾਮਪੁਰਾ ਆਪਣੀ, ਇੱਕ ਗੁਲਜ਼ਾਰ ਸਿੱਧਵਾਂ ਦਾ ਚਾਰਾਂ ਨੇ ਟਾਈਮ ਮਸ਼ੀਨ ਫਿਰ ਆਪਾਂ ਨੂੰ ਮਿਲ ਗਈ ਸੀਗੀ ਪਾਰਟੀ, ਉਹ ਕਬੂਤਰੀ ਆਈ ਹੈ।
ਜੀ। ਜਿਹੜੀ ਮਸ਼ੀਨ ਵਾਲੀ ਕਬੂਤਰੀ ਤੁਹਾਡੀ ਵੱਜਦੀ ਹੈ।
ਹਾਂਜੀ ਹਾਂ।
ਰਾਜੂ ਬਠਿੰਡਾ ਜੋ ਕਲੱਬ ਬਣਾਇਆ ਸੀ ਪਹਿਲੀ ਵਾਰੀ, ਉਹਦੇ 'ਚ ਵਿਨਰ ਰਹੀ ਹੈ।
ਹਾਂਜੀ, ਹਾਂਜੀ।
ਲਓ ਜੀ, ਥੋੜੀ ਜਿਹੀ ਵਿਖਾਓ ਇਹਨੂੰ। ਅੱਖ ਵੀ ਵੇਖ ਲਈਏ ਪਹਿਲਾਂ ਤੁਸੀਂ, ਹੁਣ ਤੁਹਾਨੂੰ ਥੋੜੀ ਜਿਹੀ ਦੂਜੀ ਅੱਖ ਵੀ ਵਿਖਾਉਂਦੇ ਆ ਜੀ, ਕਿਉਂਕਿ ਅੱਧੀ ਚਿੱਟੀ ਤੇ ਅੱਧੀ ਕਾਲੀ ਅੱਖ ਹੈ ਜੀ ਕਬੂਤਰੀ ਦੀ। ਲਓ ਜੀ, ਇਹ ਹੈ ਜੀ ਖੱਟੀਆਂ ਅੱਖਾਂ ਦੀ। ਇਹ ਵੀ ਰਾਜਨ ਵਾਲਿਆਂ ਚੋਂ ਹੈ ਜੀ, ਕਿਉਂਕਿ ਮੈਨੂੰ ਰਾਜਨ ਵਾਲਿਆਂ ਦੀ ਹੁਣ ਮੈਨੂੰ ਵੀ ਪਛਾਣ ਆ ਗਈ। ਉਹਨਾਂ ਦੀ ਜਿਹੜੀ ਚੁੰਝ ਹੈ ਨਾ, ਆ ਚੁੰਝ ਲੰਬੀ ਆ ਰਾਜਨ ਵਾਲੇ ਕਬੂਤਰ ਦੀ।
ਸਹੀ ਗੱਲ।
ਅੱਖਾਂ ਬਹੁਤ ਤਿੱਖੀਆਂ ਨਾ।
ਹਾਂ, ਅੱਖਾਂ ਤਿੱਖੀਆਂ ਤੇ ਆ ਚੁੰਝ ਲੰਬੀ ਹੈ ਜੀ ਰਾਜਨ ਵਾਲੇ ਕਬੂਤਰਾਂ ਦੀ। ਕੀ ਹਿਸਟਰੀ ਹੈ ਜੀ ਇਹਦੀ?
ਇਹ ਉਹੀ ਪੱਲੇ ਵਾਲੀ ਦਾ ਬਲੱਡ ਹੈ ਜੀ।
ਪੱਲੇ ਵਾਲੀ ਕਬੂਤਰੀ ਦਾ। ਆਪਾਂ ਬਾਜੀ ਛੱਡੀ ਹੈ ਇਹ?
ਨਹੀਂ ਛੱਡੀ, ਬਾਹਲੀ ਉੱਡਦੀ ਸੀ ਘਰੇ ਜੀ, ਮੈਂ ਰੋਕ ਲਈ।
ਇਹ ਬਾਜੀ ਨਹੀਂ ਛੱਡੀ। ਠੀਕ ਹੈ ਜੀ, ਬੱਚਿਆਂ ਵਾਸਤੇ ਰੱਖ ਲਈ ਤੁਸੀਂ।
ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਜੀ, ਵਿਖਾਓ ਜੀ।
ਸੱਤ ਤੋਂ ਸੱਤ ਕਰੇ ਬਈ ਲੋਟ ਕਰੇ।
ਲਓ ਜੀ, ਵੇਖੋ ਅੱਜ ਰਾਜਨ ਦੇ ਪੱਲਿਆਂ ਵਾਲੇ ਕਬੂਤਰ ਹੈ ਜਿਹੜੇ, ਜਿਨ੍ਹਾਂ ਨੂੰ ਲੋਕ ਜਿੱਥੇ ਵੀ ਬਾਜੀ 'ਚ ਜਾਈਏ ਗੱਲ ਕਰਦੇ ਆ ਕਿ ਆਹ ਪੱਲੇ ਵਾਲਾ, ਰਾਜਨ ਦਾ ਪੱਲੇ ਵਾਲਾ ਬਹੁਤ ਮਸ਼ਹੂਰ ਹੋਇਆ ਸੀਗਾ ਜੀ। ਕਬੂਤਰੀ ਸੀ ਜੀ,
ਕਬੂਤਰੀ ਸੀ ਪੱਲੇ ਦੀ।
ਹਾਂਜੀ ਹਾਂਜੀ।
ਕਬੂਤਰੀ ਸੀ ਪੱਲੇ ਵਾਲੀ, ਜੋ ਵੀ ਸੀ ਜੀ, ਸੀ ਰਾਜਨ ਦੇ ਘਰੋਂ। ਤੇ ਆਹ ਦੇਖੋ ਜੀ ਉਹਦੀ ਨਸਲ ਅੱਜ ਬਾਈ ਜੀ ਦੇ ਕੋਲੇ ਪਿਓਰ ਬਲੱਡ ਲੈਣਾ ਜੀ ਇਹ ਜਮਾ
ਪਿਓਰ ਆ ਜੀ, ਜਮਾਂ ਜਮਾਂ ਪਿਓਰ ਆ, ਪਿਓਰ ਕਰਕੇ ਹੀ ਰੋਕੀਆਂ ਜੀ ਇਹ।
ਜੀ।
ਤੇ ਗਾੜੀ ਆ।
ਹਾਂਜੀ, ਛੱਡੀਆਂ ਨਹੀਂ, ਮੈਂ ਐਵੇਂ ਗਮਾਚ ਜਾਣਗੇ, ਬਾਜੀ ਤਾਂ ਇਹਨਾਂ ਨੇ ਜਿੱਤੀ ਲੈਣੀ ਸੀ।
ਅਗਲੀ ਕਬੂਤਰੀ ਫੇਰ ਇਹ ਲੈ ਕੇ ਆਏ ਚੰਦ ਵਾਲੀ। ਟੀਰੀ ਆ ਦੋਨੇ ਅੱਖਾਂ ਤੋਂ। ਹਾਂਜੀ, ਲਓ ਜੀ, ਆਹ ਵੇਖੋ ਚੁੰਝ ਥੱਲੇ ਨੂੰ ਜਾਂਦੀ ਹੈ ਜਿੰਨੇ ਵੀ ਕਬੂਤਰ ਹੈ। ਇਹਦੀ ਕੀ ਹਿਸਟਰੀ ਹੈ ਜੀ?
ਇਹ ਹਿਸਟਰੀ ਹੈ ਜੀ, ਇਹ ਆਪਣੇ ਕਬੂਤਰਾਂ ਚੋਂ ਨਹੀਂ ਜੀ।
ਅੱਛਾ ਜੀ।
ਇਹ ਹੈਪੀ ਨਹੀਂ ਹਿੱਸੋ ਵਾਲਾ ਜੀ, ਉਹਨੇ ਆਪਾਂ ਨੂੰ ਗਿਫਟ ਵਜੋਂ ਦਿੱਤੀ ਹੈ ਜੀ।
ਹਾਂਜੀ, ਠੀਕ ਹੈ ਜੀ।
ਕਹਿੰਦਾ ਜੀ ਗੁਲਜ਼ਾਰ ਦੀ ATM ਵਾਲਾ ਬਲੱਡ ਹੈ ਜੀ ਇਹ।
ਅੱਛਾ, ਗੁਲਜ਼ਾਰ ਦਾ ATM ਵਾਲਾ ਜਿਹੜਾ ਬਲੱਡ ਹੈ ਇਹਦੇ ਵਿੱਚ ਮਿਸ ਹੈ।
ਹਾਂਜੀ, ਮਿਸ ਹੈ ਜੀ।
ਠੀਕ ਹੈ, ਤੁਸੀਂ ਬੱਚੇ ਕਢਾਏ ਇਹਦੇ?
ਦੋ ਬੱਚੇ ਲਏ ਜੀ ਇਹਦੇ।
ਜੀ, ਠੀਕ ਉੱਡ ਰਹੇ ਆ
ਹਾਂ, ਵਧੀਆ ਉੱਡਿਆ ਜੀ, ਹੁਣ ਬੰਦ ਕਰੇ ਜੀ।
ਜੀ।
ਹੁਣ ਠੀਕ ਹੈ।
ਲਓ ਜੀ, ਆ ਹੈਪੀ ਜੋ ਹੈ ਹਿੱਸੋਵਾਲ, ਲਓ ਜੀ, ਕਲੋਜ਼ ਟੂ ਕਲੋਜ਼ ਜੀ। ਇਹ ਲੌਂਸ ਥੋੜੀ ਥੋੜੀ ਪਿੱਛੇ ਪੂਛ ਦੇ ਲੌਂਸ ਹੈ ਤੇ ਇੱਧਰ ਤਾਂ ਖੰਭਾਂ ਦੇ ਵਿੱਚ ਨਹੀਂ, ਇੱਧਰ ਇੱਕ ਫਿਰ ਲੌਂਸ ਕੱਢੀ ਹੋਈ ਹੈ ਉੱਪਰ ਥੋੜੀ ਜਿਹੀ ਜਾ ਕੇ। ਤੇ ਅੱਖਾਂ ਹੈਗੀਆਂ ਜੀ ਖੱਟੀਆਂ।
ਹਾਂਜੀ।
ਇਹ ਕਬੂਤਰੀ ਜੀ,
ਇਹ ਕਬੂਤਰੀ ਆਪਾਂ ਬਾਲੀ ਤੋਂ ਲਈ ਸੀਗੀ ਜੋੜੀ, ਆਹ ਕੋਲੇ ਖੜਾ ਜੀ ਆਪਣੇ।
ਠੀਕ ਹੈ ਜੀ। ਪਾਓ ਜੀ ਚਾਨਣਾ ਬਾਲੀ ਜੀ, ਕਿਹੜਿਆਂ ਚੋਂ ਇਹ?
ਇਹ ਬਾਈ ਜੀਤ ਕੇ ਵਾਲੇ ਕਬੂਤਰਾਂ ਚੋਂ ਆ ਜੀ।
ਹਾਂਜੀ,
ਜੀ ਜੀ
ਆਪਾਂ ਇਹਨਾਂ ਨੂੰ ਕਬੂਤਰ ਦਿੱਤੇ ਸੀ ਦੋ, ਤੇ ਬਹੁਤ ਚੰਗੇ ਕਬੂਤਰ ਸੀਗੇ, ਆਪਾਂ ਦਿੱਤੇ ਵੀ ਇਹਨਾਂ ਨੂੰ, ਬਾਈ ਨੇ ਆਪਾਂ ਨੂੰ ਵੀ ਦਿੱਤੇ ਸੀ ਤੇ ਆਪਾਂ ਉਹਨਾਂ ਨੂੰ ਜੋੜੀ ਦਿੱਤੀ, ਆਪਣੇ ਘਰੋਂ ਲੈ ਕੇ ਆਏ ਸੀਗੇ ਜਾ ਕੇ ਜੀ।
ਜੀ
ਬਹੁਤ ਸੋਹਣਾ ਕਬੂਤਰ।
ਉਹਨਾਂ ਦੀ ਆ ਜੀ, ਬਹੁਤ ਚੰਗਾ ਰਿਜ਼ਲਟ ਇਹਨਾਂ ਕਬੂਤਰਾਂ ਦਾ।
ਜੀ।
ਆਪਣੀ ਕਬੂਤਰੀ ਇਹਨਾਂ ਦੇ ਅੱਖਾਂ ਦੇ ਸਾਹਮਣੇ ਉੱਡੀ,
ਜਿਹੜੇ ਮਤਲਬ ਬਾਈ ਜੀ ਤੁਹਾਡੇ ਕੋਲੇ ਕਬੂਤਰ ਕ੍ਰਾਸ ਡਾਉਣੇ ਜਾਂ ਇਕੱਲਾ ਜੋੜਾ ਤੁਸੀਂ ਸਿੰਪਲ ਪਾਇਆ ਇਹਨਾਂ ਦਾ?
ਇਹਨਾਂ ਦਾ ਸਿੰਪਲ ਪਾਇਆ ਜੀ,
ਸਿੰਪਲ ਪਾਇਆ ਸਾਡੇ
ਇਹਨਾਂ ਦਾ ਜੋੜਾ ਪਾਇਆ।
ਅੱਡ ਹੀ ਰੱਖਣਾ, ਅਲੱਗ ਰੱਖਿਆ ਜੀ।
ਠੀਕ ਹੈ ਜੀ। ਇਹ ਤੁਸੀਂ ਬਾਜੀ ਛੱਡੇ ਜਾਂ ਬੱਚਿਆਂ ਨੂੰ ਹੀ ਰੱਖੇ ਆ?
ਇਹ ਬਾਜੀ ਪਹਿਲਾਂ ਹੀ ਮੇਰੇ ਕੋਲ ਹੁੰਦੇ ਸੀ, ਮੇਰੇ ਕੋਲ ਮੁੱਕ ਗਏ, ਫਿਰ ਇਹ ਤੋਂ ਮੈਂ ਲਿਆ ਸੀ। ਵਧੀਆ ਬਲੱਡ ਆ ਕਬੂਤਰਾਂ ਦਾ, ਵਧੀਆ ਬਾਜ਼ੀਆਂ 'ਚ ਹਿੱਸੇ ਮਾਰਦੇ ਜੀ।
ਠੀਕ ਹੈ ਜੀ।
ਪਹਿਲਾਂ ਇਹਨਾਂ ਕੋਲੇ ਕਬੂਤਰ ਸੀਗੇ ਜੀ।
ਲਓ ਜੀ,
ਸਾਡੇ ਕੋਲ ਸੀਗੇ ਜੀ ਪਹਿਲਾਂ। ਸਾਡੇ
ਇਹ ਕਿਹੜਿਆਂ ਚੋਂ ਹੈ ਜੀ?
ਇਹ ਕਾਨੇ ਵਾਲੇ ਜਰਨੈਲ ਵਾਲਿਆਂ ਚੋਂ ਪੂਰੇ ਸਿੱਖ ਵਾਲੇ ਬੋਲਦੇ ਆ ਜੀ।
ਹਾਂ ਜੀ, ਆਹ ਵੇਖੋ ਜੀ, ਮੇਰੇ ਕੋਲੇ ਵੀ ਹੈ ਜੋ ਕਾਲੇ ਟੂਸਿਆਂ ਵਾਲੇ, ਉੱਚੇ ਉੱਡਦੇ ਹੋਣਗੇ।
ਬਹੁਤ ਉੱਚੀ ਲੋ ਦੇ ਸ਼ਿਕਾਰੀ ਆ ਜੀ।
ਲਓ ਜੀ, ਲੋ ਦੇ ਸ਼ਿਕਾਰੀ ਆ ਜੀ, ਆਪਣੇ ਕੋਲੇ ਵੀ ਸੇਮ ਆਹੀ ਕਬੂਤਰ ਹੈ ਜੀ।
ਮਿੱਡੇ ਵਾਲੇ ਦਾ
ਹਾਂ, ਜੋ ਕਿ ਮੈਂ ਮਿੱਡੇ ਛੱਡਿਆ ਹੀ ਸੇਮ ਹੈ ਨਾ ਉਵੇਂ। ਹਾਂ, ਥੋੜੀ ਜਿਹੀ ਅਰਸ਼ ਦੱਸ ਰਿਹਾ ਨਿਸ਼ਾਨੀ। ਅਰਸ਼ ਬਹੁਤ ਬੱਚੇ ਲੈ ਕੇ ਗਿਆ ਮੈਥੋਂ ਇਹਦੇ। ਆਹ ਲਓ ਜੀ, ਇਹ ਕਿੱਥੇ ਬਾਜੀ ਛੱਡਿਆ ਜੀ ਆਪਾਂ?
ਇਹ ਰੋਕ ਲਈ ਜੀ, ਛੱਡੀ ਨਹੀਂ, ਬਾਹਲੀ ਉੱਡੀ, ਰੋਕ ਲਈ, ਨਜਾਇਜ਼ ਉੱਡੀ।
ਰੋਕ ਲਈ ਜੀ, ਉੜਦੇ ਹੀ ਵਾਲੇ ਆ ਜੀ। ਹਰੀਆਂ ਅੱਖਾਂ ਦਾ ਨਹੀਂ ਕੱਢਿਆ ਇਹਨਾਂ ਨੇ ਕੋਈ?
ਹਰੀਆਂ ਦਾ ਨਹੀਂ ਕੱਢਿਆ ਜੀ, ਨਹੀਂ ਕੱਢਿਆ।
ਨਹੀਂ ਕੱਢਿਆ ਜੀ। ਦੋਨੇ ਖੱਟੀਆਂ ਅੱਖਾਂ ਦੇ ਲਾ ਦਿਓ, ਹਰੀਆਂ ਦਾ ਵੀ ਕੱਢੂਗਾ।
ਅੱਛਾ ਜੀ,
ਹਾਂ, ਖੱਟੀਆਂ ਅੱਖਾਂ ਦੀ ਇਹਦੇ ਨਾਲ ਕਬੂਤਰੀ ਲਾ ਦਿਓ।
ਠੀਕ ਹੈ ਜੀ,
ਜੇ 15 ਬੱਚੇ ਕੱਢੇ ਤਾਂ ਉਹਨਾਂ 'ਚ ਇੱਕ ਹਰੀਆਂ ਅੱਖਾਂ ਦਾ ਆਊਗਾ।
ਠੀਕ ਹੈ ਜੀ,
ਜਿਹੜਾ ਹਰੀਆਂ ਅੱਖਾਂ ਦਾ ਤੁਹਾਨੂੰ ਇੱਕ ਹੋਰ ਚੀਜ਼ ਦੱਸਦਾ, ਬੱਚਾ ਕੱਢੂਗਾ, ਉਹ ਇਹਨਾਂ ਦੀ ਤਰ੍ਹਾਂ ਹਾਵੀ ਭਾਵੀ ਨਹੀਂ ਹੋਊਗਾ ਸਿਹਤ 'ਚ, ਪਤਲਾ ਤੇ ਲੰਬਾ ਜਿਹਾ ਕਬੂਤਰ ਤੇ ਸੱਪ ਤਰ੍ਹਾਂ ਉਹਦੀ ਧੌਣ ਹੋਊਗੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਇਹ ਵੀ ਇੱਕ ਖਾਸੀਅਤ ਹੈ ਉਹਨਾਂ ਦੀ।
ਹਾਂ, ਮੇਰੇ ਅਲੱਗ ਹੀ ਇਹ ਨਸਲ ਵੀ ਅਲੱਗ ਹੀ ਰੱਖੀ ਵੇ ਹੈ, ਅਲੱਗ ਹੈ ਜੀ।
ਹਾਂ, ਨਸਲ ਇਹ ਅਲੱਗ ਹੈ ਜੀ। ਇਹ ਹੈ ਜੀ ਸਰਦਾਰ ਜਰਨੈਲ ਸਿੰਘ ਕਾਨਿਆਂ ਵਾਲੀ ਦੇ ਕਬੂਤਰ। ਤੁਹਾਡੇ ਕੋਲੇ ਕਿਵੇਂ ਆਇਆ, ਕੀ ਜਾਣ ਪਹਿਚਾਣ ਕਿਵੇਂ ਮਿਲਿਆ ਤੁਹਾਨੂੰ?
ਮੇਰਾ ਜੀ, ਮੇਰੇ ਨਾਨਕੇ ਜੀ ਭੁੱਚੋ ਰੂਮੀ ਵਾਲੇ, ਉੱਥੇ ਆਪਣੇ ਰਿਸ਼ਤੇਦਾਰੀ ਹੈ, ਪੂਰਾ ਸਿੱਖ ਹੈ ਲੱਖੂ ਜਿਹੜਾ ਕਬੱਡੀ ਖੇਡਦਾ ਉਹ ਡੈਡੀ।
ਜੀ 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 ਜੀ
ਮੈਂ ਉਹਨਾਂ ਤੋਂ ਪੱਠੀ ਲਿਆ ਸੀਗਾ ਜੀ।
ਜੀ
ਉਹ ਪੱਠੀ ਨੂੰ ਮੈਂ ਘਰੇ ਉਡਾਉਣ ਲੱਗਾ, ਬਾਹਲੀ ਉੱਡਣ ਲੱਗ ਗਈ, ਮੈਂ ਰੋਕ ਲਈ।
ਜੀ।
ਉਦੋਂ ਗਾਂਹ ਜੀ ਫਿਰ ਮੈਂ ਵਧਾ ਲਏ।
ਠੀਕ ਹੈ ਜੀ। ਤੇ ਜੇ ਨਾ ਹੋਇਆ ਤਾਂ ਬਾਈ ਬਾਲੀ ਨੂੰ ਮੈਂ ਜੋੜਾ ਦਿੱਤਾ ਸੀ ਪਿਛਲੇ ਗੇੜੇ, ਇਹਦੇ ਕੋਲੇ ਬੱਚੇ ਹੈਗੇ ਆ, ਤੁਸੀਂ ਉੱਥੋਂ ਕਬੂਤਰੀ ਲਾਇਓ ਇਹਦੇ ਨਾਲ ਲਿਆ ਕੇ।
ਠੀਕ।
ਲਓ ਜੀ, ਹੈਗੇ ਆ ਬਾਈ ਜੀ ਬਾਲੀ ਆਪਣੇ ਕੋਲੇ ਬੱਚੇ?
ਹੈਗੇ ਹੈਗੇ।
ਲਓ ਜੀ ਬਾਲੀ ਜੀ, ਇੱਕ ਜੇ ਨਾ ਹੋਈ ਤਾਂ ਬਾਈ ਨੂੰ ਕਬੂਤਰੀ ਖੱਟੀਆਂ ਅੱਖਾਂ ਦੀ ਦੇ ਦਿਓ,
ਇਹ ਕਬੂਤਰੀ ਹੈ ਜੀ।
ਕਬੂਤਰ ਦੇ ਦਿਓ ਜੀ।
ਹਾਂਜੀ,
ਤੇ ਕਬੂਤਰ ਦੋਨੇ ਜੇ ਤੁਸੀਂ ਖੱਟੀਆਂ ਅੱਖਾਂ ਦੇ ਲਾਓਗੇ। ਅਗਲੀ ਜਿਹੜੀ ਕਬੂਤਰੀ ਆ ਜੀ, ਇਹ ਕਿਹੜੀ ਨਸਲ ਹੈ ਜੀ?
ਇਹ ਚਿੱਟੀਆਂ ਵਾਲੇ ਆ ਗਏ ਜੀ, ਰਾਜਨ ਵਾਲੇ।
ਰਾਜਨ ਦੇ ਚਿੱਟੀਆਂ ਵਾਲੇ, ਕਿਉਂਕਿ ਇਹਨਾਂ ਦਾ ਸਿਰ ਬਹੁਤ ਛੋਟਾ ਜਿਹਾ, ਜਿਵੇਂ ਟੈਡੀ ਉਹ ਕਬੂਤਰ ਨਹੀਂ ਹੁੰਦੇ ਕਿਹੜੇ ਵੱਜਦੇ ਆ ਜੀ, ਉਹ ਨਸਲ ਨੂੰ ਰੱਖਦੇ ਆਪਾਂ ਸ਼ੋਅ ਪੀਸ, ਉਹਨਾਂ ਦੀ ਤਰ੍ਹਾਂ ਇਹ ਚਿੱਟੀਆਂ ਅੱਖਾਂ, ਚੁੰਝ ਵੀ ਛੋਟੀ ਹੈ ਜੀ ਇਹਨਾਂ ਦੀ, ਸਿਰ ਵੀ ਛੋਟਾ ਤੇ ਲੰਬਾਈ ਵੀ ਘੱਟ ਆ।
ਹਾਂਜੀ ਹਾਂਜੀ ਹੂੰ ਹਾਂਜੀ ਹਾਂਜੀ ਘੱਟ ਹੈ।
ਇਹ
ਇਹ ਆਪਣੀ ਧੂਰਕੋਟ ਜਿੱਤੀ ਸੀਗੀ।
ਧੂੜਕੋਟ।
ਹਾਂਜੀ,
ਲਓ ਜੀ, ਆਹ ਜਿਹੜਾ ਕਬੂਤਰ ਹੈ ਇਹ ਧੂੜਕੋਟ ਬਾਈ ਜੀ ਦੀ ਕਬੂਤਰੀ ਜਿੱਤੀ ਹੋਈ ਆ। ਖੂਬ ਉੱਡੀ ਜੀ ਉੱਥੇ।
ਪੂਰੀ ਵਧੀਆ ਜੀ।
ਕਿੰਨੇ ਕਬੂਤਰ ਸੀ ਟੋਟਲ?
ਟੋਟਲ ਉੱਥੇ ਹੋਣਗੇ ਜੀ, ਮੈਨੂੰ ਲੱਗਦਾ 70 72 ਹੋਣਗੇ ਜੀ।
70 72 ਕਬੂਤਰਾਂ 'ਚ ਜਿੱਤੀ ਹੈ ਜੀ। ਬਹੁਤ ਵੱਡੀ ਹੁੰਦੇ ਆ 70 72 ਕਬੂਤਰ। ਲਓ ਜੀ, ਆਹ ਤੁਹਾਨੂੰ ਕਬੂਤਰ ਦਿਖਾ ਰਹੇ ਜੀ। ਇਹ ਕਿਹੜਿਆਂ ਚੋਂ ਹੈ?
ਇਹ ਵੀ ਰਾਜਨ ਵਾਲਿਆਂ ਚੋਂ ਜੀ, ਚਿੱਟੀਆਂ ਵਾਲਿਆਂ ਚੋਂ
ਰਾਜਨ ਵਾਲਿਆਂ ਚੋਂ। ਇਹ ਵੀ ਬਾਜੀ ਛੱਡਿਆ ਜੀ ਆਪਾਂ
ਇਹ। ਹਾਂਜੀ,
ਕਿਹੜੀ ਜਗ੍ਹਾ ਜੀ?
ਇਹ ਬਾਠੀ ਜਿੱਤਿਆ ਸੀ ਹਾਂਜੀ, ਪਰਾਰ।
ਬਾਠੀ। ਲਓ ਜੀ, ਇਹ ਪਰਾਰ ਬਾਠੀ ਕਬੂਤਰ ਜਿੱਤਿਆ ਸੀ। ਫੁੱਲ ਮੋਟੇ ਖੰਭ ਇਹਦੇ। ਇਹ 12 ਖੰਭ ਹੀ ਕੱਢਦੇ ਜੀ ਪੂਛ ਦੇ ਵਿੱਚ, 14 ਵੀ ਕੱਢ ਜਾਂਦੇ ਆ ਜੀ।
14 ਵੀ ਕਦੇ ਕਦੇ ਕੱਢ ਜਾਂਦੇ ਜੀ ਕਦੇ ਕਦੇ।
ਠੀਕ ਹੈ ਜੀ। ਲਓ ਜੀ,
8 ਕਿੱਲੇ, ਦੋ ਮੋਟਰਾਂ ਲੱਗੀਆਂ, 16 ਕਿੱਲੇ ਦਾ।
ਫਿਰ ਕਬੂਤਰ ਇਹ ਕਿੱਥੇ ਜਿੱਤਿਆ ਜੀ?
ਇਹ ਨਹੀਂ ਜਿੱਤੀ, ਭੂਰੇ ਵਾਲਿਆਂ ਚੋਂ ਆ ਗਈ, ਕੰਨੇ ਵਾਲਿਆਂ ਚੋਂ
ਕਾਨੇ ਵਾਲਿਆਂ ਚੋਂ। ਇਹ ਵੀ ਤੁਸੀਂ ਕੱਟ ਕਰ ਲਿਆ।
ਕੱਟ ਕਰ ਲਈ।
ਠੀਕ ਹੈ ਜੀ। ਇਹਦੀ ਤੌਰੀ ਲਾਈਏ, ਉੱਚੇ ਉੱਡਦੇ ਆ।
ਨਹੀਂ, ਇਹਦਾ ਮਿਲਾਉਣ ਵੇਲੇ ਲਾਤੀ ਜੀ, ਇਹਦਾ ਛੱਡੀ ਨਹੀਂ ਕਈ ਸਾਲਾਂ ਦੀ ਇਹ।
ਅੱਛਾ, ਮਲਾਉਣ ਵੇਲੇ ਲਾਈ ਹੈ, ਨਹੀਂ ਤਾਂ ਮੈਂ ਕਿਉਂਕਿ ਇਹ ਉੱਚੇ ਉੱਡਦੇ ਆ, ਇਹਨਾਂ ਦਾ ਗੂੜਾ ਪੱਲਾ ਕਰਨਾ ਪੈਂਦਾ, ਜਾਂ ਟੂਸੇ ਕਰਨਾ ਪੈਂਦੇ ਜਾਂ ਗੂੜਾ ਪੱਲਾ ਕਰਨਾ ਪੈਂਦਾ।
ਹਾਂ, ਉੱਚੇ ਬਾਹਲੇ ਉੱਡਦੇ, ਨਜਾਇਜ਼ ਉੱਚੇ ਉੱਡਦੇ ਜੀ।
ਹਾਂਜੀ, ਲਓ ਜੀ,
ਇਹ ਤਾਂ ਵਧੀਆ ਦੇਖਦਾ, ਫੋਟੋ ਵਧੀਆ ਆਊਗੀ।
ਟੀਰੀ ਤੇ ਬਲਡੀ, ਬਲਡੀ ਵੀ ਆ, ਟੀਰੀ ਵੀ ਆ। ਇਹ ਕਿੱਥੇ ਬਾਜੀ ਛੱਡੀ ਸੀਗੀ ਜੀ?
ਇਹ ਮਾਣੂ ਕੇ ਲੱਖੇ ਛੱਡੀ।
ਮਾਣੂ ਕੇ ਲੱਖੇ।
ਹਾਂਜੀ,
ਕੱਲੀ ਰਹਿ ਗਈ ਸੀ ਜਾਂ ਕੋਈ ਕਬੂਤਰਾਂ ਵਾਲਾ?
ਨਾ ਲਾਸਟ ਤੇ ਕੱਲੀ ਰਹਿ ਗਈ ਸੀ, ਉਹਨੇ ਫਰਿੱਜ ਜਿੱਤੀ
ਫਰਿੱਜ ਦਿੱਤੀ ਹੈ ਜੀ। ਲਓ ਜੀ, ਫਰਿੱਜ ਵਾਲੀ ਬਾਈ ਜੀ ਦੀ ਕਬੂਤਰੀ।
ਕਈ ਸਾਲ।
ਲਓ ਜੀ,
ਕਾਈ ਦੀ ਕਾਈ ਕਰ ਦਿੰਦਾ ਪਿੰਡ ਨੂੰ।
ਅਗਲਾ ਆ ਗਿਆ ਜੀ ਚਿੱਟੀਆਂ ਅੱਖਾਂ ਦਾ। ਇਹ ਕਿੱਥੇ ਬਾਜੀ ਛੱਡਿਆ ਜੀ?
ਇਹ ਬੱਲੋ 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 ਇੱਥੇ ਹੀ ਚੌਕ ਕੋਲੇ ਜੀ।
ਬੱਲੋ ਕੀ? ਠੀਕ ਹੈ ਜੀ, ਬੱਲੋ।
ਹਾਂਜੀ, ਜਿਉਂਦਾ।
ਜਿਉਂਦਾ ਕੋਲ।
ਠੀਕ ਹੈ ਜੀ। ਇਹ ਕਿੰਨਾ ਕੁ ਕੱਲਾ ਰਹਿ ਗਿਆ ਸੀ ਜਾਂ ਵੰਡੀ ਸੀ ਬਾਜੀ?
ਇਹ ਤਿੰਨ ਕਬੂਤਰਾਂ ਨੇ ਟਾਈਮ ਕਰਤਾ ਸੀਗਾ ਜੀ, ਇੱਕ ਵੱਡੇ ਸਰਦਾਰ ਦਾ ਸੀਗਾ ਜੀ, ਇੱਕ ਪ੍ਰਿਤਪਾਲ ਦਾ ਜੀ, ਇੱਕ ਆਪਣੀ ਸੀਗੀ।
ਜੀ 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 ਜੀ,
ਬਸ ਉਹਨਾਂ ਨਾਲ 5 ਮਿੰਟ ਵੱਧ ਉੱਡ ਗਿਆ ਸੀ, ਸਾਂਝੀ ਹੋ ਗਈ ਸੀ।
ਸਾਂਝੀ ਹੋ ਗਈ ਸੀ ਬਾਜੀ।
6:45 ਸਾਰੇ ਪਹੁੰਚੇ ਵੀ ਤੁਹਾਡੇ ਕੋਲ ਚਿੱਟੀਆਂ ਵਾਲਿਆਂ ਜੋ ਰਾਜ ਨਾਲ।
ਲਓ ਜੀ,
ਹਾਂਜੀ, ਵਧੀਆ। ਢਿੱਲੇ।
ਇਹ ਕਬੂਤਰੀ?
ਇਹ ਰੋਕੀ ਵੀ ਹੈ ਜੀ।
ਇਹ ਰੋਕੀ ਵੀ ਹੈ।
ਐਤਕੀ ਦੀ ਪੱਠੀ ਜੀ।
ਐਤਕੀ ਦੀ ਪੱਠੀ ਰੋਕ ਲਈ ਤੁਸੀਂ?
ਹਾਂਜੀ, ਛੱਡੀ ਨਹੀਂ।
ਇਹ ਕਿਉਂ ਰੋਕੀ, ਕੀ ਕਾਰਨ ਰਿਹਾ?
ਫੁੰਸੀਆਂ ਵਾਲੀਆਂ ਹੋ ਗਈਆਂ ਸੀ ਮੂੰਹਾਂ ਮਾਹਾਂ ਤੇ ਜੀ।
ਅੱਛਾ ਜੀ।
ਮੂੰਹ ਪੱਕ ਗਏ ਵਿੱਚੋਂ।
ਠੀਕ ਹੈ ਜੀ।
ਰੋਕ ਲਈ, ਮੈਂ ਕਿ ਚੰਗੀ ਸੀਗੀ, ਬੈਠੀ ਰਹੂਗੀ।
ਬੱਚਿਆਂ ਵਾਸਤੇ ਤੁਸੀਂ ਰੱਖ ਲਓ ਜੀ।
ਬੱਚਿਆਂ ਵਾਸਤੇ। ਸਟਾਰ ਕਬੂਤਰੀ ਹੈ ਜੀ ਮੇਰੀ।
ਤੁਹਾਡੀ ਸਟਾਰ ਕਬੂਤਰੀ?
ਹਾਂਜੀ।
ਕਿਵੇਂ ਸਟਾਰ ਹੈ ਜੀ ਇਹ?
ਇਹ ਜਦੋਂ ਗੁਰਦੇਵ ਕਣ ਕਲੱਬ ਆਉਣਾ ਜੀ ਉਦੋਂ ਚੌਧਰੀ ਵਾਲੇ ਬਾਈ ਕਰਾਈ ਸੀ ਉਹਨਾਂ ਨੇ।
ਜੀ, ਜੀ।
ਬਹੁਤ ਜ਼ਿਆਦਾ ਗਰਮੀ ਸੀ।
ਜੀ।
ਉਹਦੇ ਨੇ ਪੌਣੇ ਘੰਟੇ ਦੀ ਬੱਤੀ।
ਪੌਣਾ ਘੰਟਾ ਮਤਲਬ ਹਠਾੜ ਦੇ ਵਿੱਚ।
ਹਾਂਜੀ।
ਬਹੁਤ ਵੱਡੀ ਗੱਲ ਹੈ ਜੀ, ਹਠਾੜ ਦੇ ਵਿੱਚ ਜੇ ਕੋਈ ਕਬੂਤਰ ਪੌਣਾ ਘੰਟੇ ਦੀ ਬਿੱਥੀ ਪਾਉਂਦਾ, ਬਹੁਤ ਵੱਡੀ ਗੱਲ ਹੈ।
ਹਾਂਜੀ। ਲੋਕ ਘਰਾਂ ਨੂੰ ਪਹੁੰਚ ਗਏ ਸੀ ਜੀ, ਘਰੇ ਵਗ ਗਏ, ਫਿਰਦੀ ਸੀ।
ਜੀ। ਇਹ ਫਿਰਦੀ ਸੀ।
ਹਾਂਜੀ। ਟਾਂਗਾ ਭੜਕਾਈ ਗਈ, ਟਾਂਗੇ ਤੇ ਆਈ ਨਹੀਂ, ਥੱਲੇ ਡਿੱਗੀ।
ਟਾਂਗੇ ਤੇ ਵੀ ਨਹੀਂ ਆਈ।
ਨਹੀਂ ਆਈ, ਥੱਲੇ ਡਿੱਗੀ।
ਠੀਕ ਹੈ ਜੀ।
ਉਦੋਂ ਫਿਰ ਇਹ
ਦੁਬਾਰਾ ਫੇਰ ਜਿੱਤੀ 9 ਦਿਨ ਬਾਅਦ ਉਦੋਂ। ਘੋਲ ਕੇ ਫਰਿੱਜ ਜਿੱਤੀ ਜੀ।
9 ਦਿਨ ਬਾਅਦ ਫਿਰ ਘੋਲ ਗਈ ਜਿੱਤੀ
ਫਰਿੱਜ ਜਿੱਤੀ ਫਿਰ
ਹਾਂਜੀ, ਫਰਿੱਜ ਜਿੱਤੀ ਹੈ ਜੀ।
ਫਰਿੱਜ।
ਅੱਧਾ ਘੰਟਾ ਫਿਰ ਵੱਧ ਉੱਡੀ।
ਠੀਕ ਹੈ ਜੀ। ਲਓ ਜੀ, ਆ ਬਾਈ ਜੀ ਦੀ ਸਟਾਰ, ਜਿਹਨੂੰ ਆਪਾਂ ਰਾਣੀ ਦਾ ਦਰਜਾ ਦੇ ਸਕਦੇ ਹਾਂ, ਇਹ ਉਹ ਕਬੂਤਰੀ ਆ।
ਨੌਵੇਂ ਦਿਨ ਫਰਿੱਜ ਜਿੱਤੀ ਇਹਨੇ।
ਫਰਿੱਜ ਜਿੱਤੀ ਹੈ ਜੀ ਘੋਲੀਏ ਫਿਰ ਕਬੂਤਰੀ ਨੇ। ਲਓ ਜੀ, ਅੱਗੇ ਜੀ ਇਹ ਸ਼ਾਹ ਅੱਖੀ।
ਇਹ ਜੀ ਜਿਹੜੀ ਆਪਣੀ ਮਾਣੂ ਕੇ ਲੱਖੇ ਜਿੱਤੀ ਉਹਦੀ ਪੱਠੀ ਹੈ ਜੀ।
ਮਾਣੂਕੇ ਲੱਖੇ ਵਾਲੀ ਜਿਹੜੀ ਜਿੱਤੀ ਉਹਨਾਂ ਦੀ ਪੱਠੀ ਹੈ।
ਪੱਠੀ ਹੈ ਜੀ ਉਹਦੀ।
ਇਹ ਐਤਕੀ ਛੱਡਣੀ ਹੈ ਬਾਜੀ ਜਾਂ ਬੱਚਿਆਂ ਨੂੰ ਰੱਖੀ ਹੈ ਤੁਸੀਂ?
ਨਹੀਂ, ਇਹ ਰੱਖ ਲਈ ਪਿਛਲੇ ਸਾਲ ਦੀ।
ਰੱਖ ਲਈ ਜੀ, ਬੱਚਿਆਂ ਵਾਸਤੇ ਰੱਖ ਲਈ। ਠੀਕ ਹੈ ਜੀ, ਚਲੋ ਜੀ।
ਕਿਵੇਂ ਜੀ ਰਾਜ ਨਾਲ।
ਅਗਲਾ ਕਬੂਤਰ ਫਿਰ ਰਾਜਨ ਦੇ ਪੱਲੇ ਵਾਲਿਆਂ ਚੋਂ ਹੈ ਜੀ। ਇਹ ਵੀ ਬਾਜੀ ਛੱਡਿਆ ਜੀ?
ਨਹੀਂ ਜੀ,
ਇਹ ਰੋਕ ਲਿਆ ਤੁਸੀਂ?
ਇਹ ਵੀ ਰੋਕ ਲਈ।
ਠੀਕ ਹੈ, ਇਹ ਬਰੀਡ ਵਾਸਤੇ ਇਹਨਾਂ ਨੇ ਰੋਕ ਲਿਆ ਜੀ।
ਹਾਂਜੀ।
ਰਾਜਨ ਵਾਲਿਆਂ ਚੋਂ ਪਿਓਰ ਕਬੂਤਰ।
ਇਹ ਭਾਈ ਤਾਲਾ ਲੱਗਾ। ਹਾਂ ਹਾਂ। ਉਹ ਚੱਲਦੇ ਆ।
ਚਾਹ ਪੀ ਲਈ।
ਹਾਂ, ਉੱਥੇ ਹੈ ਕੀ?